ਕਬੀਰ ਕੰਚਨ ਕੇ ਕੁੰਡਲ ਬਨੇ, ਊਪਰ ਲਾਲ ਜੜਾਊ, ਦੀਸੇ ਦਾਦੇ ਕਾਨ ਜਿਉ, ਜਿਨ ਮਨ ਨਾਹੀ ਨਾਉ। ਭਗਤ ਕਬੀਰ ਜੀ ਸਾਨੂੰ ਸਮਝਾਉਂਦੇ ਨੇ, ਕਬੀਰ ਕੰਚਨ ਕੇ ਕੁੰਡਲ ਬਣੇ, ਜਿਵੇਂ ਕੰਨਾਂ ਦੇ ਵਿੱਚ ਪਾਉਣ ਵਾਲੇ ਕੁੰਡਲ, ਕਹਿੰਦੇ ਜੇ ਉਹ ਸੋਨੇ ਦੇ ਹੋਣ, ਸੋਨੇ ਦੇ ਹੀ ਨਹੀਂ ਸਗੋਂ ਇਸ ਤੋਂ ਜ਼ਿਆਦਾ ਉਹਨਾਂ ਦੇ ਉੱਤੇ ਲਾਲ ਜੜੇ ਹੋਣ, ਕਹਿੰਦੇ ਇਸ ਤਰ੍ਹਾਂ ਦੇ ਆਭੂਸ਼ਣ ਪਾ ਕੇ ਵੀ ਜਿਹੜਾ ਮਨ ਹੈ ਉਹ ਸੁੰਦਰ ਨਹੀਂ ਹੋ ਜਾਂਦਾ। ਸਰੀਰ ਦੀ ਸਜਾਵਟ, ਸਰੀਰ ਨੂੰ ਆਕਰਸ਼ਿਤ ਬਣਾਉਣ ਦੇ ਲਈ ਮਨੁੱਖ ਮਹਿੰਗੇ ਤੋਂ ਮਹਿੰਗੇ ਸੋਨਾ ਧਾਰਨ ਕਰਦਾ ਹੈ। ਕਾਹਦੇ ਲਈ? ਤਾਂ ਕਿ ਜਿਹੜਾ ਵੀ ਜਿਹੜੇ ਵੀ ਲੋਕ ਮੈਨੂੰ ਵੇਖਣ, ਉਹ ਇਹ ਸਮਝਣ ਕਿ ਮੈਂ ਧਨਾਢ ਹਾਂ, ਮੇਰੇ ਕੋਲ ਧਨ ਦੌਲਤ ਬਹੁਤ ਹੈ, ਮੇਰੇ ਕੋਲ ਪੈਸਾ ਬਹੁਤ ਹੈ। ਇਸ ਲਈ ਮਨੁੱਖ ਵੱਧ ਤੋਂ ਵੱਧ ਸੋਨੇ ਦੇ ਆਭੂਸ਼ਣ ਪਾ ਕੇ ਆਪਣੇ ਸਰੀਰ ਦਾ ਆਕਰਸ਼ਣ ਵਧਾਉਂਦਾ ਹੈ, ਆਪਣੇ ਸਰੀਰ ਨੂੰ ਆਕਰਸ਼ਿਤ ਕਰਦਾ ਹੈ, ਭਾਵ ਦੂਸਰਿਆਂ ਦੇ ਉੱਤੇ ਪ੍ਰਭਾਵ ਪਾਉਂਦਾ ਹੈ ਕਿ ਮੈਂ ਹੋਰਾਂ ਨਾਲੋਂ ਬਿਹਤਰ ਹਾਂ। ਭਗਤ ਕਬੀਰ ਜੀ ਕਹਿੰਦੇ, ਕਬੀਰ ਕੰਚਨ ਕੇ ਕੁੰਡਲ ਬਨੇ, ਕਹਿੰਦੇ ਊਪਰ ਲਾਲ ਜੜਾਊ, ਕਹਿੰਦੇ ਦੀਸੇ ਦਾਦੇ ਕਾਨ ਜਿਉ, ਜਿਨ ਮਨ ਨਾਹੀ ਨਾਉ। ਕਹਿੰਦੇ ਦਿਖਣ ਨੂੰ ਤਾਂ ਇਹ ਸੋਨੇ ਦੇ ਕੁੰਡਲ ਦਿਸਦੇ ਪਏ ਨੇ, ਪਰ ਅਸਲ ਗੱਲ ਇਹ ਹੈ ਕਿ ਭਾਈ ਇਸ ਤਰ੍ਹਾਂ ਸਜਾਵਟ ਕਰਨ ਦੇ ਨਾਲ, ਇਸ ਤਰ੍ਹਾਂ ਬਾਹਰੀ ਰੂਪ ਦਿਖਾਉਣ ਦੇ ਨਾਲ ਅੰਦਰ ਦੀ ਮੈਲ ਨਹੀਂ ਧੋਤੀ ਜਾ ਸਕਦੀ। ਭਾਵ ਅੰਦਰ ਮਨ ਜਿਹੜਾ ਹੈ ਉਹ ਇਸ ਤਰ੍ਹਾਂ ਨਿਰਮਲ ਨਹੀਂ ਹੁੰਦਾ। ਅੰਦਰ ਦੇ ਮਨ ਜਿਹੜਾ ਹੈ ਉਸ ਨੂੰ ਨਿਰਮਲ ਕਰਨ ਦੇ ਲਈ ਨਾਮ ਦੀ ਜ਼ਰੂਰਤ ਹੈ, ਅਤੇ ਨਾਮ ਤੋਂ ਬਿਨਾਂ ਇਹ ਤੇਰਾ ਸਾਰਾ ਕੀਤਾ ਹਾਰ ਸ਼ਿੰਗਾਰ, ਇਹ ਤੇਰੀ ਦੇਹੀ, ਤੇਰੇ ਕੀਤੇ ਕੰਮ, ਇਹ ਸਾਰੇ ਵਿਅਰਥ ਨੇ। ਇਸ ਲਈ ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਕੰਚਨ ਕੇ ਕੁੰਡਲ ਬਨੇ, ਊਪਰ ਲਾਲ ਜੜਾਊ, ਦਿਸੇ ਦਾਦੇ ਕਾਨ ਜਿਉ, ਜਿਨ ਮਨ ਨਾਹੀ ਨਾਉ। ਜਿਨ੍ਹਾਂ ਦੇ ਹਿਰਦੇ ਵਿੱਚ ਉਹ ਪਰਮੇਸ਼ਵਰ ਦੇ ਪ੍ਰਤੀ ਪਿਆਰ ਨਹੀਂ, ਸਮਝੋ ਉਹਨਾਂ ਦਾ ਸੰਸਾਰ ਵਿੱਚ ਕੀਤਾ ਹੋਇਆ ਹਰੇਕ ਕਰਮ, ਦੇਹੀ ਨੂੰ ਪਾਲਿਆ ਹੋਇਆ ਹਰੇਕ ਕਰਮ, ਇੱਥੋਂ ਤੱਕ ਕਿ ਸਰੀਰ ਦੀ ਸਜਾਵਟ ਵੱਲ ਕੀਤਾ ਗਿਆ ਹਰੇਕ ਕਰਮ, ਸੰਸਾਰ ਦੇ ਵਿੱਚ ਕੀਤੇ ਹੋਏ ਹਰੇਕ ਕਰਮ ਨਾਮ ਤੋਂ ਬਿਨਾਂ ਸੱਖਣੇ ਨੇ, ਰਾਖ ਨੇ, ਸੁਆਹ ਨੇ। ਸੋ ਪਾਤਸ਼ਾਹ ਜੀ ਕਿਰਪਾ ਕਰਨ, ਆਪ ਸਭਨਾਂ ਨੂੰ ਨਾਮ ਦੀ ਦਾਤ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਸੋ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।